ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਰਚਨਾ ਪ੍ਰੇਮ ਲਤਾ ਪ੍ਰਿੰਸੀਪਲ। ਸਾਉਣ ਮਹੀਨਾ ਵਰਖਾ ਰੁੱਤ ਦੇ ਆਗਮਨ ਦਾ ਸੂਚਕ ਹੈ, ਜੋ ਸਾਰੇ ਦੇਸ਼ ਦੀ ਜਿੰਦ ਜਾਨ ਹੈ। ਜਦੋਂ ਅਸੀਂ ਕਿਸੇ ਮਹੀਨੇ ਨੂੰ ਦੇਸੀ ਨਾਮ ਨਾਲ ਪੁਕਾਰਦੇ ਹਾਂ ਤਾਂ ਉਸ ਵੇਲੇ ਸਾਡੇ ਸਾਹਮਣੇ ਸਮੁੱਚਾ ਵਾਤਾਵਰਨ ਅਤੇ ਉਸ ਨਾਲ ਜੁੜਿਆ ਸੱਭਿਆਚਾਰ ਮਨ ਵਿੱਚ ਗੋਤੇ ਖਾਣ ਲੱਗ ਜਾਂਦਾ ਹੈ। ਰੁੱਤ ਨਾਲ ਜੁੜਿਆ ਸੱਭਿਆਚਾਰ ਕੋਈ ਇੱਕ ਮਨੁੱਖ ਦੀ ਕਾਢ ਨਹੀਂ ਹੈ, ਸਗੋਂ ਇਹ ਤਾਂ ਹਜ਼ਾਰਾਂ ਸਾਲਾਂ ਤੋਂ ਪ੍ਰਕਿਰਤੀ ਨਾਲ ਸਮਾਜ ਦੀ ਸਾਂਝ ਤੇ ਮਨੁੱਖੀ ਮਨਾਂ ਅੰਦਰ ਚਾਵਾਂ ਨਾਲ ਤ੍ਰਿਪਤੀ ਤੇ ਲੋੜਾਂ ਦੀ ਪੂਰਤੀ ਵਿੱਚੋਂ ਜਨਮਿਆ ਹੁੰਦਾ ਹੈ। ਕਿਸੇ ਵੀ ਇਲਾਕੇ ਜਾਂ ਦੇਸ਼ ਦੀ ਪਛਾਣ ਉਸ ਦਾ ਸੱਭਿਆਚਾਰ ਹੁੰਦਾ ਹੈ। ਸੱਭਿਆਚਾਰ ਹੀ ਉਸ ਸਮਾਜ ਵਿੱਚ ਸਦੀਵੀਂ ਸਥਿਰਤਾ ਤੇ ਸ਼ਾਂਤੀ ਦਾ ਆਧਾਰ ਹੁੰਦਾ ਹੈ। ਜਿਹੜੇ ਸਮਾਜ ਆਪਣਾ ਕੁਦਰਤੀ ਸੱਭਿਆਚਾਰ ਖਤਮ ਕਰ ਲੈਂਦੇ ਨੇ, ਉਹ ਸਮਾਜ ਆਪਣੇ ਦੇਸ਼ਾਂ ਵਿਚਲੀ ਸ਼ਾਂਤੀ ਤੇ ਵਿਸ਼ਵ ਸ਼ਾਂਤੀ ਲਈ ਵੀ ਖਤਰਾ ਬਣ ਜਾਂਦੇ ਨੇ। ਸੱਭਿਆਚਾਰ ਸਦਾ ਸਮਾਜਿਕ ਅਤੇ ਵਿਗਿਆਨਕ ਸੋਚ ਨਾਲ ਓਤ-ਪ੍ਰੋਤ ਹੁੰਦਾ ਹੈ। ਇਹ ਸਦਾ ਲੋਕ ਪੱਖੀ ਤੇ ਸਮਾਜਿਕ ਏਕਤਾ ਦਾ ਸੂਤਰਧਾਰ ਹੁੰਦਾ ਹੈ। ਸਾਉਣ ਦਾ ਮਹੀਨਾ ਉਤਪਾਦਨ ਦੀ ਧਰਾਤਲ ਹੈ। ਧਰਤੀ ਉੱਪਰਲੀਆਂ ਤੇ ਹੇਠਲੀਆਂ ਨਦੀਆਂ ਸਾਉਣ ਦੇ ਮਹੀਨੇ ਦੀ ਵਰਖਾ ਨਾਲ ਵਗਦੀਆਂ ਨੇ। ਦੇਸ਼ ਵਿੱਚ ਸਾਰੇ ਸਾਲ ਲਈ ਸਿੰਚਾਈ ਤੇ ਪੀਣ ਲਈ ਪਾਣੀ ਦੇ ਸੋਮੇ ਸਾਉਣ ਦੀ ਵਰਖਾ ਤੇ ਹੀ ਨਿਰਭਰ ਨੇ। ਬਿਜਲੀ ਉਤਪਾਦਨ ਦੇ ਸਾਰੇ ਡੈਮ ਵੀ ਸਾਉਣ ਦੀ ਵਰਖਾ ਨਾਲ ਹੀ ਚੱਲਦੇ ਨੇ। ਪਾਣੀ ਜੀਵਨ ਲਈ ਇੱਕ ਜ਼ਰੂਰੀ ਤੱਤ ਹੈ। ਧਰਤੀ ਦੇ ਸਾਰੇ ਜੀਵ ਅਤੇ ਹਰਿਆਵਲ ਪਾਣੀ ਦੇ ਸਿਰ ਤੇ ਹੀ ਜਿਉਂਦੀ ਹੈ। ਗੁਰੂ ਨਾਨਕ ਦੇਵ ਜੀ ਨੇ ਲਿਖਿਆ ਹੈ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ। ਸਾਉਣ ਤੋਂ ਪਹਿਲਾਂ ਹਾੜ੍ਹ ਦਾ ਮਹੀਨਾ ਪੂਰਾ ਤਪਦਾ ਹੈ। ਜਦੋਂ ਹਾੜ੍ਹ ਦਾ ਮਹੀਨਾ ਅੱਧਾ ਲੰਘ ਜਾਂਦਾ ਹੈ ਤਾਂ ਵਰਖਾ ਆਉਣ ਦੀ ਆਸ ਬੱਝ ਜਾਂਦੀ ਹੈ। ਗਲੀਆਂ ਵਿੱਚ ਇਕੱਠੇ ਹੋਏ ਬੱਚੇ ਅੰਤਰ ਆਤਮਾ ਵਿੱਚੋਂ ਨਿਕਲਿਆਂ ਗੀਤ ਗਾਉਂਦੇ ਹਨ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜ਼ੋਰੋ ਜ਼ੋਰ, ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ। ਦੇਸ਼ ਦੇ ਕੁਝ ਭਾਗਾਂ ਵਿੱਚ ਤੀਆਂ ਨੂੰ ਸ਼ਿਵ ਤੇ ਪਾਰਵਤੀ ਦੇ ਮਿਲਣ ਨਾਲ ਜੋੜਿਆ ਜਾਂਦਾ ਤੇ ਇਸ ਨੂੰ ਹਰਿਆਵਲ ਤੀਆਂ ਵੀ ਕਹਿੰਦੇ ਹਨ। ਪੰਜਾਬ ਵਿੱਚ ਤੀਜ ਦੀਆਂ ਤੀਆਂ ਪੂਰੀ ਤਰ੍ਹਾਂ ਸੱਭਿਆਚਾਰਕ ਹਨ। ਪੰਜਾਬ ਦੇ ਘਰਾਂ ਵਿੱਚ ਸਾਉਣ ਦਾ ਸਾਰਾ ਮਹੀਨਾ ਹੀ ਉਤਸਵ ਦਾ ਮਹੀਨਾ ਹੁੰਦਾ ਹੈ। ਹਰ ਇੱਕ ਘਰ ਵਿੱਚ ਖੀਰ ਤੇ ਪੂੜੇ ਬਣਾਏ ਜਾਂਦੇ ਨੇ। ਪੰਜਾਬ ਵਿੱਚ ਇੱਕ ਬੋਲੀ ਪ੍ਰਚਲਿਤ ਹੈ, ਸਾਵਨ ਖੀਰ ਨਾ ਖਾਧੀਆ ਤਾਂ ਕਿਉਂ ਜੰਮਿਆ ਅਪਰਾਧੀਆ। ਸਾਉਣ ਮਹੀਨੇ ਦਾ ਦੂਜਾ ਪੰਦਰਵਾੜਾ ਚਾਨਣੀਆਂ ਰਾਤਾਂ ਵਾਲਾ ਹੁੰਦਾ ਹੈ। ਇਸ ਗੱਲ ਨੂੰ ਦਰਸਾਉਂਦੀ ਇੱਕ ਬੋਲੀ ਹੈ, ਚੰਦ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਭੇਜੀਂ ਮਾਏ ਵੱਡੇ ਵੀਰ ਨੂੰ। ਸਾਉਣ ਦੇ ਇਸ ਚਾਨਣੇ ਪੰਦਰਵਾੜੇ ਦੇ ਤੀਜੇ ਦਿਨ ਤੋਂ ਪੰਜਾਬ ਦੇ ਹਰ ਇੱਕ ਪਿੰਡ ਤੇ ਕਸਬੇ ਵਿੱਚ ਤੀਆਂ ਦੇ ਮੇਲੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਵਿਆਹੁੰਦੜ ਭੈਣਾਂ ਲਈ ਉਹਨਾਂ ਦੇ ਵੀਰ ਸੰਧਾਰਾ ਲੈ ਕੇ ਜਾਂਦੇ ਨੇ ਤੇ ਮੁੜਦੇ ਹੋਏ ਭੈਣਾਂ ਆਪਣੇ ਭਰਾਵਾਂ ਨਾਲ ਹੀ ਆਪਣੇ ਆਪਣੇ ਪੇਕੇ ਆ ਜਾਂਦੀਆਂ ਨੇ। ਕਈ ਵਾਰ ਸੱਸ ਨੂੰਹ ਤੇ ਬੋਲੀ ਮਾਰਦੀ ਹੈ, ਬਹੁਤੇ ਨੀ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਹੀਂ ਆਏ, ਫਿਰ ਨੂੰਹ ਕਿਹੜਾ ਕਿਸੇ ਤੋਂ ਘੱਟ ਹੁੰਦੀ ਹੈ? ਉਹ ਕਹਿੰਦੀ ਹੈ, ਸੱਸੇ ਨੀ ਵੜੇਵੇਂ ਅੱਖੀਏ, ਤੈਥੋਂ ਡਰਦੇ ਲੈਣ ਨਾ ਆਏ। ਕਈ ਵਾਰ ਭੈਣ ਆਪਣੇ ਮਨ ਦੇ ਭਾਵਾਂ ਨੂੰ ਇੰਜ ਵੀ ਪ੍ਰਗਟ ਕਰਦੀ ਹੈ, ਕੋਠੇ ਕੋਠੇ ਆ ਜਾ ਵੀਰਨਾ, ਸੱਸ ਚੰਦਰੀ ਕੁੰਡਾ ਨਾ ਖੋਲੇ। ਉਹ ਅੱਗੇ ਕਹਿੰਦੀ ਹੈ, ਰੁੱਖੀ ਸੁੱਖੀ ਖਾ ਜਾ ਵੀਰਨਾ, ਅੱਡ ਹੋਊਂਗੀ ਪਾਉਂਗੀ ਘਿਓ ਪੂਰਾ, ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ। ਜਦੋਂ ਵਿਆਂਦੜਾਂ ਪੇਕੇ ਪਹੁੰਚਦੀਆਂ ਹਨ ਤਾਂ ਇਕੱਠੀਆਂ ਹੋ ਕੇ ਸ਼ਾਮ ਵੇਲੇ ਤੀਆਂ ਦੇ ਮੇਲੇ ਜਾਂ ਪਿੜ ਵਿੱਚ ਤੁਰਦੀਆਂ ਬੋਲੀ ਪਾਉਂਦੀਆਂ ਹਨ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਚਿਰਾਂ ਤੋਂ ਵਿਛੜੀਆਂ ਸਹੇਲੀਆਂ ਜਦੋਂ ਸਾਉਣ ਦੇ ਮਹੀਨੇ ਇਕੱਠੀਆਂ ਹੁੰਦੀਆਂ ਹਨ ਤਾਂ ਉਹਨਾਂ ਦਾ ਰੋਮ ਰੋਮ ਖਿੜ ਉੱਠਦਾ ਹੈ ਤੇ ਬੋਲੀ ਪਾਉਂਦੀਆਂ ਹਨ, ਸਾਉਣ ਮਹੀਨਾ ਦਿਨ ਤੀਆਂ ਦੇ, ਪਿੱਪਲੀ ਪੀਂਘਾਂ ਪਾਈਆਂ, ਭਿੱਜ ਗਈ ਰੂਹ ਮਿੱਤਰਾ, ਸਾਉਣ ਘਟਾ ਚੜ੍ਹ ਆਈਆਂ। ਪੇਕਿਆਂ ਦਾ ਚਾਅ, ਵਿਛੜੀਆਂ ਸਹੇਲੀਆਂ ਦਾ ਸੰਗ, ਨਾਲ ਹੀ ਸਾਉਣ ਦੀ ਚੜ੍ਹੀ ਮਸਤੀ ਵਿੱਚ ਕੁੜੀਆਂ ਗਾਉਂਦੀਆਂ ਹਨ, ਆਇਆ ਸਾਉਣ ਮਹੀਨਾ ਕੁੜੀਓ, ਲੈ ਕੇ ਠੰਡੀਆਂ ਹਵਾਵਾਂ, ਪੇਕੇ ਘਰੋਂ ਮੈਨੂੰ ਆਈਆਂ ਝਾਂਜਰਾਂ, ਮਾਰ ਅੱਡੀ ਛਣਕਾਵਾਂ। ਖੱਟਾ ਡੋਰੀਆ ਉੱਡ ਉੱਡ ਜਾਂਦਾ, ਜਦ ਮੈਂ ਪੀਂਘ ਚੜਾਵਾਂ, ਸਾਉਣ ਦੇ ਬੱਦਲਾਂ ਵੇ ਜਸ ਤੇਰਾ ਮੈਂ ਗਾਵਾਂ। ਤੀਆਂ ਦਾ ਮੇਲਾ ਔਰਤ ਜਾਤੀ ਦੇ ਮਾਨ ਸਨਮਾਨ ਤੇ ਆਜ਼ਾਦੀ ਦੇ ਪ੍ਰਗਟਾਵੇ ਦਾ ਇੱਕ ਸੱਭਿਆਚਾਰਕ ਪਿੜ ਹੁੰਦਾ ਹੈ। ਤੀਆਂ ਦੇ ਦਿਨਾਂ ਵਿੱਚ ਪਿੰਡ ਦੀ ਹਰ ਇੱਕ ਕੁੜੀ ਅਤੇ ਵਿਆਂਦੜ ਦਾ ਤਨ ਮਨ ਗਿੱਧੇ ਨਾਲ ਜੁੜਿਆ ਹੁੰਦਾ ਹੈ। ਇਹ ਭਾਵਨਾ ਇੱਕ ਬੋਲੀ ਰਾਹੀਂ ਪ੍ਰਗਟ ਹੁੰਦੀ ਹੈ, ਆਇਆ ਸਾਵਨ ਮਨ ਪਰਚਾਵਨ, ਰੱਜੀਆਂ ਮੱਝੀਂ ਗਾਈਂ, ਗਿੱਧਿਆ ਪਿੰਡ ਵੜ ਵੇ, ਲਾਮ ਲਾਮ ਨਾ ਜਾਈਂ। ਧਨੀ ਰਾਮ ਚਾਤ੍ਰਿਕ ਨੇ ਆਪਣੀ ਕਵਿਤਾ ਦੇ ਇੱਕ ਟੱਪੇ ਰਾਹੀਂ ਸਾਉਣ ਦੇ ਮਹੀਨੇ ਨਾਲ ਮੁਟਿਆਰ ਦੇ ਮੋਹ ਨੂੰ ਇੰਜ ਪ੍ਰਗਟ ਕੀਤਾ ਹੈ, ਬਾਲਮਾ ਵਾਰ ਨੇ ਤਿਆਰੇ, ਦੇ ਜਾ ਸਾਉਣ ਦੇ ਦਿਨ ਉਧਾਰੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਔਰਤ ਸਰੂਪ ਵਿੱਚ ਆ ਕੇ ਸਾਉਣ ਬਾਰੇ ਇੱਕ ਔਰਤ ਦੀ ਭਾਵਨਾ ਨੂੰ ਇੰਜ ਪ੍ਰਗਟ ਕੀਤਾ ਹੈ, ਮੋਰੀ ਰੁੰਨ ਚੁੰਨ ਲਾਇਆ, ਭੈਣੇ ਸਾਵਣ ਆਇਆ। ਤੀਆਂ ਬਿਨ ਸਾਉਣ ਅਧੂਰਾ ਤੇ ਮਹਿੰਦੀ ਬਿਨ ਤੀਆਂ। ਔਰਤਾਂ ਲਈ ਗਹਿਣਿਆਂ ਦੇ ਨਾਲ ਮਹਿੰਦੀ ਦਾ ਸ਼ਿੰਗਾਰ ਉੱਤਮ ਮੰਨਿਆ ਗਿਆ ਹੈ। ਸਾਉਣ ਦੀਆਂ ਤੀਆਂ ਦੇ ਮੇਲਿਆਂ ਵੇਲੇ ਹਰ ਇੱਕ ਘਰ ਵਿੱਚ ਕੁਆਰੀਆਂ ਤੇ ਵਿਆਂਦੜਾਂ ਮਹਿੰਦੀ ਦਾ ਸ਼ਿੰਗਾਰ ਕਰਦੀਆਂ ਹਨ। ਮੁਟਿਆਰਾਂ ਮਹਿੰਦੀ ਦੇ ਲਾਲ ਸੂਹੇ ਰੰਗਾਂ ਵਿੱਚ ਰੰਗੀਆਂ ਸਿਰ ਫੁਲਕਾਰੀਆਂ ਲੈ ਕੇ ਗਿੱਧੇ ਦੇ ਪਿੜ ਵਿੱਚ ਚੀਚ ਵਹੁਟੀਆਂ ਬਣ ਬਣ ਨਿੱਤਰਦੀਆਂ ਹਨ, ਜਿਵੇਂ ਬਾਗੀ ਫੇਰਾ ਪਾ ਗਈ ਨੀ, ਗੋਰੀ ਤਿਤਲੀ ਬਣ ਕੇ, ਹੱਥੀਂ ਤਾਂ ਮਹਿੰਦੀ ਰੰਗਲੀ ਨੀ, ਬਾਹੀਂ ਚੂੜਾ ਛਣਕੇ। ਤੀਆਂ ਦੇ ਗਿੱਧੇ ਵਿੱਚ ਸ਼ਾਮਲ ਪੰਜਾਬ ਦੀਆਂ ਮੁਟਿਆਰਾਂ ਇੰਦਰ ਲੋਕ ਦੀਆਂ ਪਰੀਆਂ ਲੱਗਦੀਆਂ ਹਨ। ਸ਼ਿੰਗਾਰ ਰਸ ਨੂੰ ਸਮਰਪਿਤ ਇੱਕ ਹੋਰ ਬੋਲੀ ਇੰਜ ਹੈ, ਨੱਚਣ ਦੀਆਂ ਤੂੰ ਕਰੇਂ ਦਲੀਲਾਂ, ਲਹਿੰਗਾ ਜਾਮਣੀ ਪਾਇਆ, ਨੀ ਅੱਖ ਚੁਫੇਰੇ ਘੁੰਮਦੀ ਤੇਰੀ, ਮੱਥੇ ਚੌਕ ਸਜਾਇਆ, ਨੱਚ ਮਲਕੀਤ ਕੁਰੇ ਪਿੰਡ ਦੇਖਣ ਨੂੰ ਆਇਆ। ਗਿੱਧੇ ਦੀ ਖੋਰ ਲੋਕ ਬੋਲੀ ਰਾਹੀਂ ਵਿਆਹੁੰਦੜਾਂ ਦਾ ਸ਼ਿੰਗਾਰ ਚੋਚੋ ਪੈਂਦਾ ਹੈ। ਸਾਵੀਂ ਚੁੰਨੀ ਵਾਲੀਏ ਕੁੜੀਏ, ਆਈ ਹੈ ਗਿੱਧੇ ਵਿੱਚ ਬਣ ਕੇ, ਨੀ ਕੰਨੀਂ ਤੇਰੇ ਝੁਮਕੇ ਸੋਹੰਦੇ, ਗਲ ਕੈਂਠੇ ਦੇ ਮਣਕੇ, ਨੀ ਤੀਲੀ ਤੇਰੀ ਨੇ ਮੁਲਕ ਮੋਹ ਲਿਆ, ਬਾਹੀਂ ਚੂੜਾ ਛਣਕੇ, ਫਿਰ ਕਦ ਨੱਚੇਂਗੀ ਨੱਚ ਲੈ ਪਟੋਲਾ ਬਣ ਕੇ। ਜਦੋਂ ਤੀਆਂ ਦਾ ਗਿੱਧਾ ਪੈਂਦਾ ਤਾਂ ਮੁਟਿਆਰਾਂ ਪੂਰੇ ਲੋਰ ਵਿੱਚ ਆ ਕੇ ਨੱਚਦੀਆਂ ਹਨ। ਉਹਨਾਂ ਦੇ ਗਿੱਧੇ ਦੀ ਧਮਕ ਸਾਰੇ ਪਿੰਡ ਵਿੱਚ ਸੁਣਾਈ ਦਿੰਦੀ ਹੈ। ਸੁੱਥਣ ਸੂਫ ਦੀ ਸ਼ੀਸ਼ਿਆਂ ਵਾਲੀ, ਨਾਲ ਹਵਾ ਦੇ ਖਹਿੰਦੀ, ਬਈ ਜਦ ਧਰਤੀ ਤੇ ਅੱਡੀ ਮਾਰਾਂ ਧਮਕ ਜਲੰਧਰ ਪੈਂਦੀ। ਨੀ ਗੁੱਤ ਨਾਗਣੀ ਸਭ ਨੂੰ ਡੰਗੇ, ਆਪ ਡੰਗੀ ਨਾ ਜਾਵੇ, ਨੱਚਦੀ ਮੇਲਣ ਦਾ ਲੌਂਗ ਬੋਲੀਆਂ ਪਾਵੇ। ਗਿੱਧੇ ਵਿੱਚ ਜੇਕਰ ਕੋਈ ਮੁਟਿਆਰ ਨੱਚਣ ਵਿੱਚ ਨਖਰਾ ਕਰਦੀ ਹੋਵੇ ਤਾਂ ਦੂਜੀ ਮੁਟਿਆਰ ਬੋਲੀ ਪਾਉਂਦੀ ਹੈ। ਜੇ ਨਖਰੋ ਤੂੰ ਨੱਚਣਾ ਜਾਣਦੀ, ਦੇ ਦੇ ਸ਼ੌਕ ਦਾ ਗੇੜਾ, ਰੂਪ ਤੇਰੇ ਦੀ ਗਿੱਠ ਗਿੱਠ ਲਾਲੀ, ਤੈਥੋਂ ਸੋਹਣਾ ਕਿਹੜਾ, ਨੀ ਦੀਵਾ ਕੀ ਕਰਨਾ ਚਾਨਣ ਹੋ ਜੂ ਤੇਰਾ। ਇਹਨਾਂ ਬੋਲੀਆਂ ਦਾ ਰਚਨਹਾਰਾ ਕੋਈ ਇੱਕ ਕਵੀ ਨਹੀਂ, ਸਗੋਂ ਇਹ ਤਾਂ ਲੋਕ ਮਨਾਂ ਦੇ ਵਲਵਲਿਆਂ ਵਿੱਚੋਂ ਆਪ ਮੁਹਾਰੇ ਉਮੜੀਆਂ ਹਨ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਹਰ ਇੱਕ ਬੋਲੀ ਸੁਰ ਤਾਲ ਤੇ ਖਰੀ ਉਤਰਦੀ ਹੈ। ਗਿੱਧੇ ਵਿੱਚ ਪੰਜਾਬੀ ਮੁਟਿਆਰ ਆਪਣੀ ਕਲਾ ਤੇ ਹੁਸਨ ਦਾ ਪ੍ਰਗਟਾਵਾ ਇੰਜ ਕਰਦੀ ਹੈ। ਗਿੱਧਿਆਂ ਵਿੱਚ ਆਵਾਂ ਨੀ ਮੈਂ ਪਾਵਾਂ ਨੱਚ ਧਮਾਲਾ, ਪਾਉਣ ਨੀਵੀਆਂ ਮੋਰ ਸ਼ਰਮ ਨਾਲ, ਦੇਖ ਮੇਰੀਆਂ ਚਾਲਾਂ। ਇੱਕ ਜੀ ਕਰਦਾ ਵਿੱਚ ਅੰਬਰਾਂ ਦੇ ਉੱਡ ਜਾਂ ਕਬੂਤਰ ਬਣ ਕੇ, ਛਣਕਾਟਾ ਪੈਂਦਾ ਗਲੀ ਗਲੀ, ਨੀ ਮੇਰੀ ਐਸੀ ਝਾਂਜਰ ਛਣਕੇ। ਜਦੋਂ ਪ੍ਰਕਿਰਤੀ ਪੰਜਾਬੀ ਸੱਭਿਆਚਾਰ ਦੀ ਧਰਾਤਲ ਹੈ ਤਾਂ ਪੰਛੀਆਂ ਨਾਲ ਇਸ ਦੀ ਸਾਂਝ ਹੋਣੀ ਇੱਕ ਬੁਨਿਆਦੀ ਗੁਣ ਹੈ। ਸਾਉਣ ਦੇ ਮਹੀਨੇ ਵਿੱਚ ਜਿੱਥੇ ਹਰਿਆਵਲ ਆਪਣੇ ਹੁਸਨ ਦੇ ਸਿਖਰ ਤੇ ਹੁੰਦੀ ਹੈ, ਉੱਥੇ ਪੰਛੀ ਵੀ ਸਾਉਣ ਦੇ ਮਹੀਨੇ ਦਾ ਜਸ਼ਨ ਆਪਣੀਆਂ ਵਿਲੱਖਣ ਸੁਰਾਂ ਨਾਲ ਮਨਾਉਂਦੇ ਹਨ। ਪੰਜਾਬੀ ਮੁਟਿਆਰ ਕੋਇਲ ਨੂੰ ਸੰਬੋਧਿਤ ਹੁੰਦੀ ਕਹਿੰਦੀ ਹੈ, ਪ੍ਰੀਤਾਂ ਦੀ ਮੈਨੂੰ ਸਾਂਝ ਬਥੇਰੀ, ਲਾ ਕੇ ਤੋੜ ਨਿਭਾਵਾਂ, ਨੀ ਕੋਇਲੇ ਸਾਉਣ ਦੀਏ, ਤੈਨੂੰ ਹੱਥ ਤੇ ਚੋਗ ਚੁਗਾਵਾਂ। ਮੋਰ ਤਾਂ ਸਾਉਣ ਦੀ ਪ੍ਰਕਿਰਤੀ ਦੇਵੀ ਦਾ ਗਹਿਣਾ ਹੈ। ਪੰਜਾਬੀ ਮੁਟਿਆਰ ਕਹਿੰਦੀ ਹੈ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਜਾਂ ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ। ਸਾਉਣ ਦੀ ਪੂਰਨਮਾਸ਼ੀ ਵਾਲੇ ਦਿਨ ਤੀਆਂ ਦਾ ਆਖਰੀ ਦਿਨ ਹੁੰਦਾ ਹੈ, ਜਿਸ ਨੂੰ ਵੱਲੋਂ ਪਾਉਣਾ ਕਹਿੰਦੇ ਹਨ। ਇਸ ਦਿਨ ਜਿੱਥੇ ਮੁਟਿਆਰਾਂ ਵਿੱਚ ਗਿੱਧੇ ਦਾ ਜੋਸ਼ ਸਿਖਰ ਤੇ ਹੁੰਦਾ ਹੈ, ਉੱਥੇ ਹੀ ਉਹਨਾਂ ਵਿੱਚ ਤੀਆਂ ਦੀ ਵਿਦਾਈ ਦੀ ਮਾਯੂਸੀ ਵੀ ਹੁੰਦੀ ਹੈ। ਗਿੱਧੇ ਦੇ ਆਖਰੀ ਪੜਾਅ ਉੱਪਰ ਮੁਟਿਆਰਾਂ ਕੁਝ ਖਾਸ ਬੋਲੀਆਂ ਪਾਉਂਦੀਆਂ ਹਨ। ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਮੁਟਿਆਰਾਂ ਮਨੋਵਿਗਿਆਨਕ ਤੌਰ ਤੇ ਆਸਾਂ ਭਰੀਆਂ ਕਿਰਨਾਂ ਵਖੇਰਦੇ ਹੋਏ ਕਹਿੰਦੀਆਂ ਹਨ, ਤੀਆਂ ਤੀਜਦੀਆਂ ਵਰ੍ਹੇ ਦਿਨਾਂ ਨੂੰ ਫੇਰ, ਤੀਆਂ ਤੀਜਦੀਆਂ। ਪੇਕੇ ਮੁਟਿਆਰਾਂ ਮਾਹੀ ਨੂੰ ਯਾਦ ਕਰਦੀਆਂ ਕਾਂ ਰਾਹੀਂ ਕਹਿੰਦੀਆਂ ਹਨ, ਚੁੰਝ ਤਾਂ ਤੇਰੀ ਕਾਲਿਆ ਕਾਵਾਂ, ਸੋਹਣੇ ਨਾਲ ਮੜਾਵਾਂ, ਜਾ ਆਖੀਂ ਮੇਰੇ ਢੋਲੇ ਨੂੰ ਨਿੱਤ ਔਸੀਆਂ ਪਾਵਾਂ, ਜਾ ਆਖੀਂ ਮੇਰੇ ਢੋਲੇ ਨੂੰ ਨਿੱਤ ਔਸੀਆਂ ਪਾਵਾਂ।